ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ।
ਕੋਈ ਨਹੀਂ, ਅੱਜ ਦੇਖ ਲਓ, ਅੱਜ ਮੌਨ ਕਰਨ ਲੱਗਣਾ, ਵੀਡੀਓ ਬਣਾਉਣ ਲੱਗਣਾ ਪੂਰੀ ਬਾਅਦ ਚ।
ਦੋਸਤੋ, ਅੱਜ ਦੀ ਵੀਡੀਓ ਪਿੰਡ ਢਿੱਲਵਾਂ ਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ, ਨੇੜੇ ਭਗਤਾ ਭਾਈ ਰਹਿ ਜਾਂਦਾ, ਥਰਾਜ ਵੀ ਨਾਲ ਹੀ ਰਹਿ ਜਾਂਦਾ। ਕਿਸੇ ਨੇ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਫੋਨ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਇਕਾਨਵੇਂ ਅਠਾਹਠ। ਅੱਜ ਦੀ ਵੀਡੀਓ ਦੇ ਵਿੱਚ ਦੋ ਵਹਿੜਾਂ ਵਿਖਾਉਣੀਆਂ, ਦੋਵੇਂ ਵਹਿੜਾਂ ਮੱਝਾਂ ਵਰਗੀਆਂ ਹੈਗੀਆਂ, ਵਹਿੜਾਂ ਮੱਝਾਂ ਵਰਗੀਆਂ। ਮੈਂ ਤਾਂ ਕਹਿਤਾ ਕਿਉਂਕਿ ਗਰਮੀ ਰਹਿਤ ਆ, ਮੱਝਾਂ ਵਰਗਾ ਹੀ ਦੁੱਧ ਹੋਣਾ ਤੇ ਸੀਲ ਇੰਨੀਆਂ ਕਿ ਭਾਵੇਂ ਜਵਾਕ ਚੋਈ ਜਾਣ। ਬਾਈ ਕਹਿੰਦਾ ਫੰਡਰ ਮੱਝ ਨੂੰ ਵੀ ਘੱਟ ਮੁੱਲ ਕਰਨੇ ਆਪਾਂ ਦੋਵਾਂ ਦੇ, ਆਈ ਨਹੀਂਗਾ ਕਿ ਇੱਕ ਦਾ ਘੱਟ ਕਰਦਾ ਇੱਕ ਦਾ ਵੱਧ ਕਰਦਾ, ਜਮਾਂ ਜਾਇਜ਼ ਮੁੱਲ, ਬਿਲਕੁਲ ਸਸਤੇ ਮੁੱਲ ਦੀਆਂ ਦੋ ਵਹਿੜਾਂ। ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹਾਂ, ਦੱਸ ਦਈਏ
ਨਾਂ ਸਿਕੰਦਰ ਸਿੰਘ, ਪਿੰਡ ਢਿੱਲਵਾਂ, ਜ਼ਿਲ੍ਹਾ ਮੋਗਾ ਜੀ।
ਫੋਨ ਨੰਬਰ ਦੱਸ।
ਸਤੱਤਰ ਇੱਕ ਸਤਾਨਵੇਂ ਪੱਚੀ ਜ਼ੀਰੋ ਬਾਰਾਂ ਜੀ।
ਕਿੰਨਵਾਂ ਸੂਆ?
ਇਹ ਦੂਜਾ ਸੂਆ ਜੀ।
ਇਹਨਾਂ ਚੋਂ ਲੱਤਾਂ ਕਿਹੜੀ ਮਾਰਦੀ ਤੇ ਕਿਹੜੀ ਨਹੀਂ ਮਾਰਦੀ?
ਬਾਈ ਜੀ ਜਮਾ ਗਰੰਟੀ ਹੋਊ ਘਰ ਤੱਕ ਦੀ ਵੀ, ਭਾਵੇਂ ਜਵਾਕ ਥੱਲੇ ਲਿਟੀ ਜਾਣਾ।
ਨਹੀਂ, ਇਹ ਤਾਂ ਸਾਹੀਵਾਲ ਮਾਰਦੀਆਂ ਹੀ ਹੁੰਦੀਆਂ ਇਹਦਾ।
ਮੈਂ ਕਹਿੰਦਾ ਤੈਨੂੰ ਸਾਰੀਆਂ ਵਿਖਾਊਂਗਾ, ਥਣਾਂ ਦੀ ਤੇ ਭਾਰ ਦੀ ਅੱਜ ਵੀ ਗਰੰਟੀ ਆ, ਉਹਦੇ ਵੀ ਆਪਾਂ ਗਰੰਟੀ ਦਿੱਤੀ ਸੀ। ਜਿਹੜਾ ਮਰਜ਼ੀ
ਐ ਨਾ ਹੋਵੇ ਇਹ ਜਿਹੜੀ ਸੀਲ ਆ ਉਹ ਤੇ ਹੱਥ ਮਾਰਦੇ ਤੇ ਦੂਜੀ ਤੇ ਹੱਥ ਹੀ ਨਾ ਮਾਰੇ।
ਦੋਨਾਂ ਦੇ ਮਾਰਾਂਗੇ, ਦੋਨਾਂ ਦੇ ਦੋਨਾਂ ਦੇ ਮਾਰ ਕੇ ਦਿਖਾਊਂ, ਦੋਨਾਂ ਦੇ।
ਦੋਵਾਂ ਦੇ। ਚਲੋ ਜੀ, ਬਾਈ ਕਹਿੰਦਾ ਦੋਵਾਂ ਦੇ ਮਾਰ ਕੇ ਵਿਖਾਊ। ਕਈ ਭੈਣ ਭਰਾ ਐਂ ਕਰ ਜਾਂਦੇ, ਇੱਕ ਦੇ ਹੱਥ ਮਾਰ ਦਿੰਦੇ ਆ ਜਿਹੜੀ ਸੀਲ ਜੀ ਹੁੰਦੀ ਆ, ਤੇ ਜਿਹੜੀ ਗੁੱਟਾਂ ਤੇ ਮਾਰਦੀ ਉਹਦੇ ਨੇੜੇ ਨਹੀਂ ਜਾਂਦੇ।
ਲਓ ਜੀ, ਲਓ ਦੇਖੋ ਜੀ, ਦੇਖੋ ਜੀ, ਲਓ।
ਹੂੰ ਤੇ ਜਿਹੜੀ ਸੀਲ ਹੁੰਦੀ ਉਹਦੇ ਖੁਰ ਫੜਨ ਤਿੱਕਰ ਜਾਂਦੇ ਆ। ਪਰ ਮਾੜੀਆਂ ਗੱਲਾਂ ਯਾਰ, ਜੇ ਗਰਮ ਆ ਤਾਂ ਨਾਲ ਗਰਮ ਵੀ ਦੱਸੋ, ਜੇ ਸੀਲ ਆ ਤੇ ਸੀਲ ਦੱਸੋ। ਦੁੱਧ ਕਿੰਨਾ ਕੁ ਦੇ ਦੂ?
ਦੁੱਧ ਬਾਈ ਮਾਲਕਾਂ ਨੇ ਕਿਹਾ ਆਪਣਾ ਚੌਦਾਂ ਪੰਦਰਾਂ ਕਿਲੋ ਚੋਇਆ ਵਾ, ਜਾਣੀ ਕਿ ਥਣ ਲੇਵੇ ਤੇ ਨਾੜਾਂ ਨੂੜਾਂ ਚੰਗੀਆਂ, ਤੇ ਚੌਦਾਂ ਪੰਦਰਾਂ ਕਿਲੋ ਆਪਾਂ ਕਹਿੰਦੇ ਵੀ ਦੇਊਗੀ ਹੱਸ।
ਸਮਾਂ
ਚੰਗੀ ਵੱਡੀ ਵੈੜ ਵਾ, ਹਜੇ ਹਜੇ ਪੰਜ ਸੱਤ ਦਿਨ ਪੈ ਗਏ ਜਮਾਂ ਠੰਡੀ ਹੈ ਜੀ, ਗਰੰਟੀ ਹੈ ਉਹ ਚੀਜ਼ ਦੀ, ਆਪਣੀ ਥਣਾਂ ਦੀ ਗਰੰਟੀ ਹੈ, ਭਾਰ ਦੀ ਗਰੰਟੀ ਹੈ, ਭਾਵੇਂ ਆਪਦਾ ਅਗਲੇ ਪਾਸ ਕਰਕੇ ਲੈ ਜਾਓ।
ਪੂਰੀ ਸੀਲ ਆ, ਭੂਰ ਭਾਰ ਛਿੱਟੇ ਦੀ ਕੱਢ ਕੇ ਬਾਹਰ ਵਿਖਾ ਜਰਾ। ਦੁੱਧ ਚੌਦਾਂ ਪੰਦਰਾਂ ਕਿਲੋ ਬਾਈ ਦੱਸਦਾ, ਪਹਿਲਾਂ ਨੇ ਦਿੱਤਾ, ਦੂਜੇ ਸੂਏ ਸੂੰਦੀ ਆ। ਬਾਈ ਕਹਿੰਦਾ ਸੀਲ ਇੰਨੀ ਆ ਭਾਵੇਂ ਜਵਾਕ ਥੱਲੇ ਦੀ ਲੰਘੀ ਜਾਣ, ਇੰਨੀ ਸੀਲ ਹੈ, ਵਜਨ ਬਹੁਤ ਹੈ। ਸਾਹੀਵਾਲ ਨਸਲ ਦੀ, ਦੂਜਾ ਸੂਆ, ਮੱਝਾਂ ਵਰਗੀ ਵੈੜ, ਜਿੱਥੇ ਬਾਈ ਕਹਿੰਦਾ ਮਰਜ਼ੀ ਖੜਾ ਕੇ ਅਗਲਾ ਚਵਾਈ ਕਰ ਲੇ, ਤੇ ਜੇ ਲੱਤ ਵੀ ਚੱਕ ਜੇ ਬਾਈ ਕਹਿੰਦਾ ਗਾਂ ਫ੍ਰੀ ਦੇ ਦੂੰ। ਆਏ ਨਹੀਂਗਾ ਕਿ ਇੱਕ ਸੀਲ ਹੈ ਇਹ ਤੇ ਗਾਰੰਟੀ ਆ, ਦੋਵਾਂ ਦੀ ਗਾਰੰਟੀ ਆ। ਤੇ ਮੁੱਲ ਵੀ ਛੋਟੇ ਛੋਟੇ ਜਿਹੇ ਹੋਣੇ ਜਮਾਂ। ਹੁਣ ਮੌਸਮ ਗਰਮੀ ਦਾ ਆ ਗਿਆ ਤੇ ਗਰਮੀਓਂ ਗਰਮੀ ਕਰਮਾਂ ਵਾਲੀਆਂ ਵਧੀਆ ਖੁੱਲਾ ਦੁੱਧ ਪਿਆ ਦੇਣਗੀਆਂ। ਆ ਤੁਸੀਂ ਵੇਖ ਲਓ, ਪੂਰੀ ਸੀਲ ਹੈ। ਮੇਰਾ ਹੋ ਸਕਦਾ ਕਈ ਵਾਰ ਜਾਨਵਰ, ਹਾਂ, ਕੈਮਰੇ ਕਰਕੇ ਥੋੜਾ ਜਿਹਾ ਕਰਦੀ ਆ।
ਥੋੜਾ ਕੈਮਰੇ ਨਾਲ ਕਰਦੀ ਹੈ। ਹਾਂਜੀ ਹਾਂਜੀ।
ਥਣ ਪੂਰਾ ਚੰਗਾ, ਹੱਥੀਂ ਚਵਾਈ ਵਾਲਾ ਹਵਾਨਾ, ਸਾਰਾ ਬਰੀਕ ਬਰੀਕ ਵੇਨ ਦੇ ਨਾਲ ਭਰਿਆ ਪਿਆ। ਤੇ ਜੇ ਗਰਮ ਹੁੰਦੀ ਹੁਣ ਨੂੰ ਤਾਂ ਇਹਨੇ ਗੇੜੇ ਪਈ ਹੋਣਾ ਸੀ, ਖੜਨਾ ਹੀ ਨਹੀਂ ਸੀਗਾ। ਪਰ ਮੌਜ ਨਾਲ ਖੜੀਆਂ ਦੋਵੇਂ, ਪੂਰੀਆਂ ਸੀਲ, ਜਾਇਜ਼ ਜਿਹਾ ਮੁੱਲ। ਹੁਣ ਸੀਲ ਆ ਤੇ ਮੁੱਲ ਆਏ ਨਾ, ਮੱਝ ਨੂੰ ਵੀ ਵੱਧ ਕਰ ਲਈ।
ਨਹੀਂ, ਆਪਣੇ ਵਾਲੇ ਰੇਟ ਹੀ ਨਹੀਂ ਕਿਸੇ ਕੋਲੇ ਹੁਣ, ਭਾਵੇਂ ਲੋਕ ਵੀ ਚੈਨਲ ਤੇ ਵੀਡੀਓ ਬਣਾ।
ਹੂੰ ਚੁਤਾਲੀ ਦੀ।
ਚੁਤਾਲੀ ਹਜ਼ਾਰ ਰੁਪਏ ਰੇਟ ਆ। ਹਾਂਜੀ, ਵਿੱਚੋਂ ਕਰਦਾ ਕੋਈ ਚੱਕਰ ਨਹੀਂ।
ਛੋੜ। ਜਮਾਂ ਜਾਇਜ਼ ਮੁੱਲ ਚਾਲੀ ਤੇ ਚਾਰ ਚੁਤਾਲੀ ਹਜ਼ਾਰ ਦੀ। ਕਿਸੇ ਨੇ ਚੌਦਾਂ ਪੰਦਰਾਂ ਕਿਲੋ ਦੁੱਧ ਵਾਲੀ ਚਾਲੀ ਚਾਰ ਚੁਤਾਲੀ ਦੀ ਨਹੀਂ ਦੇਣੀ। ਵਿੱਚੋਂ ਛੋੜ ਛੱਪਾ ਮਾਨਤਾਨ ਕਰ ਦੂ, ਕੋਈ ਚੱਕਰ ਨਹੀਂ, ਬੇਫਿਕਰ ਹੋ ਕੇ ਆ ਜਾਓ। ਭਾਵੇਂ ਇੱਕ ਨੰਬਰ ਲੈ ਲਓ, ਭਾਵੇਂ ਦੋ ਨੰਬਰ ਲੈ ਲਓ, ਦੋਵੇਂ ਹੀ ਸੀਲ ਸਾਊ, ਠੰਡੀਆਂ ਵਹਿੜਾਂ, ਮੱਝਾਂ ਵਰਗੀਆਂ। ਦੋ ਨੰਬਰ ਤੇ ਆ।
ਇਹ ਜਰਸੀ ਨਾਲ ਕ੍ਰਾਸ ਆ, ਇਹ ਆਪਣੇ ਤੋਂ ਗਈ ਸੀ ਬੈੜ ਪਹਿਲਾਂ, ਇਹਨੇ ਚੌਦਾਂ ਕਿਲੋ ਦੁੱਧ, ਇਹਦੀ ਆਪਾਂ ਚੌਦਾਂ ਦੀ ਗਾਰੰਟੀ ਵੀ ਦੇ ਦਿਆਂਗੇ। ਹਾਂ, ਆਪਣੇ ਤੋਂ ਗਈ ਸੀ ਤੇ ਸੀਲ ਭਾਵੇਂ ਇਹਦੇ ਜਵਾਕ ਚੋਈ ਆ।
ਅੱਛਾ, ਪਹਿਲੇ ਸੂਏ ਆਪਣੇ ਕੋਲ ਗਏ ਯਾਰ। ਵਹਿੜਾਂ ਤੇਰੀਆਂ ਦੋਵੇਂ ਸੀਲ ਐ।
ਹਾਂ, ਨਹੀਂ ਆਏ ਨਹੀਂ, ਇਹਦੇ ਦਿਨ ਬਈ ਹਜੇ ਅੱਠ ਨੌ ਪਏ।
ਦਿਨ ਕਿੰਨੇ ਲੈ ਜੂ? ਅੱਠ ਪਏ ਆ, ਠੀਕ ਆ।
ਹਾਂਜੀ, ਬਾਕੀ ਕੱਲੇ ਸਿੰਗ ਨਾ ਅਗਲਾ ਵੇਖੇ, ਮਾੜੇ ਮਾੜੇ ਸਿੰਗ ਆ, ਜਿਵੇਂ ਮਰਜ਼ੀ ਅਗਲਾ ਬੈਠਾ ਰਵੇ, ਪੜੋਸੀ ਜਾਂ ਜਿਵੇਂ ਮਰਜ਼ੀ ਥੱਲੇੋਂ ਇੱਥੋਂ ਲੈ ਜਿਵੇਂ ਮਰਜ਼ੀ।
ਭਾਵੇਂ ਕੌਡੀ ਵਾਲਿਆਂ ਕੋ ਕੈਂਚੀ ਲਾ ਕੇ ਬਹਿ ਜੇ, ਨਿਆਣਾ ਪਾਵੀ ਨਾ, ਕੈਂਚੀ ਲਾ ਲੇ ਤੇ ਚੋਣ ਲੱਗ ਜੇ ਆਪ ਹੀ।
ਮੈਂ ਕਹਿੰਦਾ ਯਾਰ ਆ ਆ ਬੈਠੇ, ਕੈਂਚੀ ਵੀ ਨੀ ਲਾਉਣ ਦੀ ਲੋੜ ਆ, ਬੈਠੇ ਤੇਰੇ ਸਾਹਮਣੇ ਲੈ, ਭਾਵੇਂ ਇੱਥੋਂ ਬੈਠਾ ਰਹਿ ਲੈ।
ਹਾਂ ਚਲੋ ਜੀ, ਠੀਕ ਹੈ। ਹੋਰ ਨਾ ਤੇਰੇ ਘਰੇ ਆਏ ਹੋਵੇ, ਤੂੰ ਸਿਖਾਈ ਹੋਵੇ ਤੇ ਅਗਲੇ ਦੀਆਂ ਬੁੜੀਆਂ ਦਾ ਟਾਪੂ ਲਵਾ ਦੇ।
ਨਾ ਘਰ ਦੀ ਗਾਰੰਟੀ ਆ ਯਾਰ ਬਾਈ, ਤੇਰੀ ਜ਼ਿੰਮੇਵਾਰੀ ਦੇ ਜਾਣ ਬੰਦਾ, ਤਿੰਨਾਂ ਦਿਨਾਂ ਨੂੰ ਪੈਸੇ ਦੇ ਦੇਣ ਜਾਂ ਦੋ ਦਿਨਾਂ ਨੂੰ।
ਅੱਛਾ,
ਮੈਂ ਕਹਿੰਦਾ ਜਿਹੜਾ ਮਰਜ਼ੀ ਬੰਦਾ ਲੈ ਚੱਲੇ, ਘਰ ਦੀ ਵੀ ਗਾਰੰਟੀ ਹੋ, ਘਰੇ ਜਾ ਕੇ ਵੀ ਬੰਦਾ ਉਹ ਵੀ ਹੈ।
ਕੋਈ ਬੰਦਾ ਲੈ ਜੇ ਤਿੰਨਾਂ ਦਿਨਾਂ ਨੂੰ ਪੈਸੇ ਦੇ ਜੇ, ਭਾਵੇਂ ਤੂੰ ਜਾਣਦਾ ਹੀ ਨਹੀਂ ਕਿਸੇ ਨੂੰ।
ਹਾਂ, ਤਿੰਨਾਂ ਦਿਨਾਂ ਨੂੰ ਪੈਸੇ ਦੇ। ਮੈਂ ਕਹਿੰਦਾ ਵੀ ਹਾਂ, ਤੇਰਾ ਤੇਰੇ ਨਾਲ ਗੱਲ ਕਰਾ ਦੇ ਬਸ।
ਅੱਛਾ, ਮੈਨੂੰ ਵਿੱਚ ਪਾ ਕੇ।
ਹਾਂ ਹਾਂ, ਤੇਰੇ ਨਾਲ ਗੱਲ ਕਰਾ ਦੇ।
ਚਲੋ ਜੀ, ਠੀਕ ਹੈ, ਕੱਢ ਬਾਹਰ। ਦੋਸਤੋ, ਨਰਮ ਜਿਹਾ ਬੰਦਾ, ਤੁਸੀਂ ਜਾਣਦੇ ਹੀ ਆ। ਜਾਇਜ਼ ਜਿਹਾ ਮੁੱਲ ਦੱਸ ਪਹਿਲਾਂ ਇਹਦਾ ਵੀ,
ਇਹਦਾ ਸਾਢੇ ਬਿਆਲੀ ਹਜ਼ਾਰ ਰੁਪਈਆ, ਕੋਈ ਨਹੀਂ ਕਰ ਲਾਂਗੇ।
ਉਦੋਂ ਵੀ ਘੱਟ ਆ। ਚਲੋ ਜੀ, ਸਾਢੇ ਬਿਆਲੀ ਦੀ, ਕੋਈ ਪੰਜ ਸੌ ਹੋਰ ਵੀ ਘਟਾ ਦੂ, ਬਿਆਲੀ ਹਜ਼ਾਰ ਦੀ ਲੈ ਜਾਓ ਯਾਰ।
ਲੈ ਲੈ ਹਰਸਾ ਸੜਤਾ
ਸੀਲ ਫੁੱਲ ਹੈ। ਹੂੰ, ਸਹੀ ਆ। ਦਿਨ ਕਿੰਨੇ ਦੱਸਿਆ?
ਦਿਨ ਹਜੇ ਇਹਦੇ ਅੱਠ ਨੌ ਪਏ ਜੀ।
ਅੱਠ ਨੌ ਦਿਨ ਪਏ ਆ।
ਹਾਂ,
ਪਹਿਲੇ ਸੂਬੇ ਬਾਈ ਕਹਿੰਦਾ ਇਹ ਵੈੜ ਮੇਰੇ ਕੋਲੇ ਗਈ ਗਈ ਸੀ, ਇਹਦੀ ਗਾਰੰਟੀ ਆ ਚੌਦਾਂ ਕਿਲੋ ਦੁੱਧ ਬਾਈ ਕਹਿੰਦਾ ਆਪਾਂ ਚਵਾ ਕੇ ਦਿੱਤੀ ਸੀ। ਦੂਜੇ ਸੂਏ ਸੂੰਦੀ ਆ, ਅੱਠਾਂ ਦਿਨਾਂ ਦੀ ਕੱਚੀ ਆ।
ਬਾਕੀ ਉਹ ਖੜੀ ਜੀ ਬਾਬੇ, ਦੇਖ ਲਓ, ਰੱਸਾ ਛੱਡਿਆ ਉੱਤੇ।
ਹਾਂ, ਚੌਦਾਂ ਪੰਦਰਾਂ ਚੌਦਾਂ ਪੰਦਰਾਂ ਮੰਨ ਕੇ ਕੋਈ ਵੀ ਸੌਦਾ ਕਰ ਲੇ। ਹੋ ਸਕਦਾ ਯਾਰ ਕਿ ਦੂਜਾ ਸੂਆ ਦੁੱਧ ਵੱਧ ਪਿਆ ਜੇ, ਨਹੀਂ ਚੌਦਾਂ ਪੰਦਰਾਂ ਦਾ ਬਾਈ ਕਹਿੰਦਾ ਕਿਤੇ ਨਹੀਂ ਗਿਆ।
ਬਾਕੀ ਵਜਣ ਕੱਦ ਵਾਲੀਆਂ ਛੋਟੀ ਨਹੀਂ ਜੀ ਕੋਈ ਸਮਝੇ।
ਹਾਂ ਹਾਂ ਦੋਸਤੋ, ਇਹ ਵੀ ਗੱਲ ਹੈਗੀ, ਕੱਦ ਕਾਠ ਵੀ ਚੰਗਾ,
ਬਾਕੀ ਜਰਸੀ ਨਾਲ ਕ੍ਰਾਸ ਆ, ਬੰਨ ਨਹੀਂ ਪੈਂਦੀ ਜੀ ਉੱਪਰ, ਪਲੇਨ ਆ ਬਿਲਕੁਲ।
ਹਾਂ ਹੈਗੀ ਵੀ ਗੋਲ ਮਟੋਲ ਆ, ਮਰਾਸੀਆਂ ਦੇ ਢੋਲ ਵਰਗੀ ਆ, ਡੱਗੇ ਦੇ ਡੱਗਾ ਠਾਹ ਡੱਗਾ।
ਹਾਂ, ਗੋਲ ਮਟੋਲ। ਬਾਕੀ ਠੰਡੀ ਠੰਡੀ ਬਥੇਰੀ ਹੈ ਜੀ, ਲੈ
ਹੂੰ, ਸਹੀ ਆ, ਜਿਵੇਂ ਮਰਜੀ ਬੈਠੇ ਰਹੋ, ਠੀਕ ਹੈ।
ਜਿਵੇਂ ਮਰਜ਼ੀ ਬੈਠੇ ਰਹੋ।
ਮੋਟਾ ਮੋਟਾ ਥਣ, ਬਿਆਲੀ ਹਜ਼ਾਰ ਦੀ ਦੇ ਦੇਣੀ ਆ ਇਹ। ਇੱਕ ਨੰਬਰ ਚੁਤਾਲੀ ਦੀ, ਦੋ ਨੰਬਰ ਬਿਆਲੀ ਦੀ। ਜੇ ਕੋਈ ਜੋੜਾ ਲੈ ਜਾਊਗਾ ਇੱਕੋ ਭੈਣ ਭਰਾ ਤੇ ਹੋਰ ਪੰਜ ਸੌ ਛੱਡ ਦੂ, ਕੋਈ ਗੱਲ ਨਹੀਂ, ਪੰਜ ਛੇ ਸੌ ਹੋਰ ਕਿਰਾਏ ਭਾੜੇ ਜੋਗਾ ਛੱਡ ਦੂਗਾ। ਇੱਕ ਇੱਧਰ ਆ ਫਿਰਦੀ ਪੀਡੀਐਫ ਮੇਲੇ ਵਾਲੀ। ਹੂੰ, ਇਹ ਬੱਚਾ ਇਹ ਤਿਆਰ ਕਰ ਲਿਆ, ਫਾਰਮ ਚੋਂ ਲਿਆਇਆ ਸੀ ਬਾਈ। ਤੇ ਇਹਦੀ ਮਾਂ ਦਾ ਬਾਈ ਦੱਸਦਾ ਕਿ ਚਾਲੀ ਲੀਟਰ ਦੁੱਧ ਹੈ। ਜਰਸੀ ਮਾਂ ਇਹਦੀ, ਆਪ ਵੀ ਜਰਸੀ ਹੈ, ਸੈਕਸਡ ਸੀ ਬੰਦੀ ਆ ਇਹ। ਇਹ ਤਾਂ ਊਂ ਹੀ ਵੈਸੇ ਸ਼ੌਂਕ ਨਾਲ ਵਿਖਾ ਦੀ। ਇਹ ਤਿਆਰ ਕਰਨੀ ਬਾਈ ਕਹਿੰਦਾ ਮੇਲੇ ਵਾਸਤੇ ਆਪਾਂ।
ਫਾਰਮ ਚੋਂ ਲਿਆਂਦੀਆਂ ਨੇ। ਪਸ਼ੂ ਘਰੇ ਵੀ ਕਾਫੀ ਰੱਖਦਾ, ਨਾਲ ਇਹਨੂੰ ਬੱਕਰੀਆਂ ਦਾ ਵੀ ਸ਼ੌਂਕ ਆ, ਇੱਧਰ ਬੱਕਰੀਆਂ ਵੀ ਰੱਖੀਆਂ ਵਾ। ਆਹ ਵੇਖ ਲਓ ਮਾਲ, ਹੂੰ
ਬੱਕਰੀਆਂ ਵੀ ਚੋਟੀ ਦੀਆਂ ਆਪਣੇ ਕੋਲੇ, ਬੱਕਰੀ ਇਹੋ ਜਿਹੀ ਨਹੀਂ ਵੇਖਣ ਨੂੰ ਵੇਖ, ਬੱਕਰੀਆਂ ਵੀ ਚੋਟੀ ਦੀਆਂ ਆਪਣੇ ਕੋਲੇ।
ਸ਼ੌਕੀ ਬੰਦਾ ਹੈ।
ਆ ਵੇ ਪਹਿਲਾਂ ਪੱਟ ਪਹਿਲਾਂ ਪੱਟ ਹੋਈ ਆ ਵੇਖ ਇੱਧਰ।
ਬੱਕਰੀਆਂ ਵੀ ਬਾਈ ਕਹਿੰਦਾ ਚੋਟੀ ਦੀਆਂ, ਪਹਿਲੇ ਸੂਈ ਹੈ।
ਹਾਂ, ਮੈਂ ਯਾਰ ਗਲੇ ਵਾਲਾ ਹੀ ਫਿਰਦੀ ਆ।
ਠੀਕ ਹੈ, ਹੂੰ ਨਹੀਂ ਠੀਕ ਹੈ ਯਾਰ, ਸ਼ੌਂਕ ਦਾ ਕੋਈ ਮੁੱਲ ਨਹੀਂ। ਉਹ ਫਿਰਦੀ ਪੀਡੀਐਫ ਮੇਲੇ ਵਾਲੀ, ਪੀਡੀਐਫ ਮੇਲੇ ਵਾਲੀ ਤਾਂ ਕਹਦਾ ਇਹਨੇ ਪੀਡੀਐਫ ਮੇਲੇ ਵਾਸਤੇ ਤਿਆਰ ਕਰਦਾ ਇਹ।
ਆ ਦੇਖ,
ਹੂੰ ਸਹੀ ਆ, ਠੀਕ ਆ, ਜਾਨਵਰ ਚੰਗੇ ਆ। ਅੱਜ ਦੀ ਵੀਡੀਓ ਦੇ ਵਿੱਚ ਇਹ ਦੋ ਨਗ ਸੇਲ ਆ, ਉਹ ਤਾਂ ਵੱਛੀ ਵੀ ਤੁਹਾਨੂੰ ਵੈਸੇ ਵਿਖਾਤੀ ਹੈ ਸ਼ੌਂਕ ਤੌਰ ਤੇ, ਕੋਈ ਆਏ ਨਾ ਭੈਣ ਭਰਾ ਕਵੇ ਕਿ ਵੱਛੀ ਦੇ ਦੇ ਬਾਈ। ਬੱਕਰੀਆਂ ਵੀ ਤੁਹਾਨੂੰ ਸ਼ੌਂਕ ਤੌਰ ਤੇ ਵਿਖਾਈਆਂ। ਨਗ ਜਿਹੜੇ ਦੋ ਸੇਲ ਆ, ਆਹ ਨਗ ਸੇਲ ਆ, ਇਹਨਾਂ ਦੋਵਾਂ ਨਗਾਂ ਚੋਂ ਜਿਹੜਾ ਵੀ ਨਗ ਤੁਹਾਡੇ ਪਸੰਦ ਆਉਂਦਾ, ਦੋਵੇਂ ਸੀਲ ਸਾਊ ਆ।
ਬਾਕੀ ਤੈਥੋਂ ਕੈਮਰੇ ਤੋਂ ਕਰਦੀ ਆ ਦੇਖ।
ਹਾਂ, ਭਾਵੇਂ ਪਹਿਲਾਂ ਇੱਕ ਨੰਬਰ ਲੈ ਲਓ, ਭਾਵੇਂ ਦੋ ਨੰਬਰ ਲੈ ਲਓ ਦੋਸਤੋ, ਮੇਰਾ ਥੋੜਾ ਜਿਹਾ ਕਰਦੀ ਸੀ ਆਵੇ ਸੀਲ ਹੈ। ਹੂੰ ਬਗਾਨੇ ਬੰਦੇ ਦਾ ਜਾਨਵਰ ਕਰ ਜਾਂਦਾ, ਇਹ ਤਾਂ ਗੱਲ ਹੈਗੀ ਆ। ਇਹ ਕੈਮਰੇ ਦਾ ਕਈ ਵਾਰ ਜਾਨਵਰ ਉੱਪਰਾ ਮੰਨਦਾ, ਕਿਉਂਕਿ ਊਂ ਕੈਮਰਾ ਪਸ਼ੂਆਂ ਕੋਲੇ ਕਿਹਨੇ ਲਿਆਉਣਾ ਹੁੰਦਾ, ਅੱਜ ਵੀਡੀਓ ਬਣਾਉਣੀ ਕਰਕੇ ਤਾਂ ਕੈਮਰੇ ਕੋਲੇ ਪਸ਼ੂ ਕੋਲੇ ਕੈਮਰਾ ਲਿਆਂਦਾ। ਫੋਨ ਨੰਬਰ ਸਕਰੀਨ ਤੇ ਆ, ਜਾਇਜ਼ ਜੇ ਮੁੱਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।